ਚਰਨਾਂ 'ਚ ਹੱਥ ਜੋੜ ਕੇ ਬੇਨਤੀ ਕਰਦਾ, ਉਹਨਾਂ ਕੋਲ ਕਰਾਟੇ ਖੇਡਣ ਦੇ ਲਈ ਜੋ ਹੱਥਾਂ ਦੇ ਵਿੱਚ ਗਲਵਜ਼ ਪਾਉਣੇ ਹੁੰਦੇ ਨੇ, ਉਹ ਵਿਚਾਰਿਆਂ ਕੋਲ ਉਹ ਵੀ ਲੈਣ ਦੇ ਪੈਸੇ ਹੈ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਜ਼ਰੂਰ ਦੇਖ ਕੇ ਜਾਇਓ ਜੀ, ਸਕਰੋਲ ਨਾ ਕਰਿਓ, ਕਿਉਂਕਿ ਤੁਹਾਡੇ ਇਸ ਵੀਡੀਓ ਦੇਖਣ ਨਾਲ ਔਰ ਸ਼ੇਅਰ ਕਰਨ ਨਾਲ ਪਤਾ ਹੀ ਨਹੀਂ ਕਿੰਨੇ ਬੱਚਿਆਂ ਦਾ ਭਲਾ ਹੋ ਸਕਦਾ। ਕਿਉਂਕਿ ਦੇਖੋ, ਅੱਜ ਕੱਲ੍ਹ ਕਿੰਨਾ ਹੀ ਚੋਰੀ ਚੱਕੀਆਂ ਦਿਨੋਂ ਦਿਨ ਵੱਧਦੀਆਂ ਜਾ ਰਹੀਆਂ ਨੇ। ਕਦੇ ਮੋਟਰਸਾਈਕਲ ਚੱਕਿਆ ਗਿਆ, ਕਦੇ ਕੋਈ ਚੈਨੀ ਖੋਹ ਕੇ ਲੈ ਗਿਆ, ਘਰਾਂ ਦੇ ਵਿੱਚ ਚੋਰੀਆਂ ਹੁੰਦੀਆਂ ਨੇ। ਆਪਾਂ ਰੋਜ਼ ਨਿੱਤ ਨਵੀਂ ਖਬਰ ਆਪਾਂ ਆਪਣੇ ਸ਼ਹਿਰਾਂ ਦੇ ਵਿੱਚ ਵੀ ਦੇਖੀਏ, ਸਾਰੇ ਪਾਸੇ ਬਾਈ ਆਹੀ ਹਾਲ ਹੋ ਚੁੱਕਿਆ। ਸੋ ਆਪਣੇ ਵੀ ਕੁਝ ਫਰਜ਼ ਬਣਦੇ ਨੇ ਇਹਨੂੰ ਸੁਧਾਰਨ ਦੇ ਲਈ। ਸੋ ਸਭ ਤੋਂ ਵੱਡੀ ਗੱਲ ਤਾਂ ਐਂ ਆ, ਸੁਧਾਰਾਂਗੇ ਆਪਾਂ ਤਾਂ ਅਗਰ ਆਪਾਂ ਆਪ ਐਕਟਿਵ ਹੋਵਾਂਗੇ। ਮੈਂ ਤਾਂ ਕਹਿੰਦਾ ਆਪਣੇ ਬੱਚਿਆਂ ਨੂੰ ਸਪੋਰਟਸ ਦੇ ਨਾਲ ਜੋੜੋ, ਕਿਸੇ ਵੀ ਗੇਮ ਦੇ ਵਿੱਚ ਪਾਓ। ਔਰ ਅੱਜ ਜਿਹੜੀ ਵੀਡੀਓ ਖਾਸ ਬਣਾਉਣ ਜਾ ਰਹੇ ਹਾਂ, ਆਪਣੇ ਅਮਲੋਹ ਰੋਡ ਤੇ ਸਬਜ਼ੀ ਮੰਡੀ ਦੇ ਬੈਕ ਸਾਈਡ ਇੱਕ ਸਰਕਾਰੀ ਸਕੂਲ ਆ, ਜਿੱਥੇ ਕਿ ਕਰਾਟਿਆਂ ਦੀ ਫ੍ਰੀ ਟ੍ਰੇਨਿੰਗ ਦਿੱਤੀ ਜਾਂਦੀ ਹੈ। ਤਰੁਣ ਸ਼ਰਮਾ ਕਰਾਟੇ ਚੈਂਪੀਅਨ, ਤੁਸੀਂ ਸਾਰੇ ਜਾਣਦੇ ਹੋ, ਜਿਨ੍ਹਾਂ ਨੇ ਹਾਲ ਹੀ ਏਸ਼ੀਆ ਦੇ ਵਿੱਚੋਂ ਗੋਲਡ ਮੈਡਲ ਹਾਸਲ ਕਰਕੇ ਆਪਣੇ ਦੇਸ਼ ਦਾ ਨਾਮ ਰੋਸ਼ਨ ਕਰਿਆ ਔਰ ਹੁਣੇ ਹੀ ਅਮਰੀਕਾ ਦੇ ਵਿੱਚ ਜਾ ਕੇ, ਉੱਥੇ ਜਾ ਕੇ ਜਿੱਤ ਦਾ ਝੰਡਾ ਗੱਡਿਆ। ਸੋ ਸਾਨੂੰ ਉਹਨਾਂ ਤੇ ਵੀ ਮਾਣ ਆ। ਔਰ ਉਹ ਤੁਸੀਂ ਉਸ ਤੋਂ ਬਾਅਦ ਦੇਖੋ, ਉਹ ਇੱਕ ਤਰੁਣ ਕਰਾਟੇ ਅਕੈਡਮੀ ਚਲਾ ਰਹੇ ਨੇ ਔਰ ਫ੍ਰੀ ਆਫ ਕਾਸਟ, ਉੱਥੇ ਕੋਈ ਵੀ ਫੀਸ ਨਹੀਂ ਹੈ, ਕਿਸੇ ਵੀ ਬੱਚੇ ਦੀ ਕੋਈ ਕਿਸੇ ਵੀ ਤਰ੍ਹਾਂ ਦੀ ਫੀਸ ਨਹੀਂ। ਮੈਂ ਤਾਂ ਕਹਿੰਦਾ ਵੱਧ ਤੋਂ ਵੱਧ ਆਪਣੇ ਬੱਚਿਆਂ ਨੂੰ ਉੱਥੇ ਭੇਜੋ, ਸਪੈਸ਼ਲੀ ਕੁੜੀਆਂ ਨੂੰ। ਦੇਖੋ ਕਿੰਨਾ ਵਾਰਦਾਤਾਂ ਦਿਨੋਂ ਦਿਨ ਹੋ ਰਹੀਆਂ ਨੇ। ਹਾਲਾਂਕਿ ਪਿੱਛੇ ਜਿਹੇ ਕਲਕੱਤੇ ਵਾਲੀ ਵਾਰਦਾਤ ਹੋ ਕੇ ਹਟੀ ਆ। ਮੈਂ ਤਾਂ ਕਹਿੰਦਾ ਸੈਲਫ ਡਿਫੈਂਸ ਕੁੜੀਆਂ ਨੂੰ, ਸਪੈਸ਼ਲੀ ਆਪਣੀਆਂ ਭੈਣਾਂ ਨੂੰ ਜ਼ਰੂਰ ਇਹ ਗੇਮ ਸਿਖਾਓ। ਰੱਬ ਨਾ ਕਰੇ, ਆਪਾਂ ਅਰਦਾਸ ਕਰਦੇ ਹਾਂ, ਇਸ ਤਰ੍ਹਾਂ ਦੁਨੀਆ ਤੇ ਕਿਤੇ ਵੀ ਕੁਝ ਹੋਵੇ, ਪਰ ਆਪਾਂ ਨੂੰ ਫਿਰ ਵੀ ਪ੍ਰਪੇਅਰ ਰਹਿਣਾ ਚਾਹੀਦਾ। ਬੱਚਿਆਂ ਨੂੰ ਇੰਨਾ ਐਕਟਿਵ ਕਰੋ, ਗੇਮ ਦੇ ਵਿੱਚ ਜੋੜੋ, ਤਾਂ ਜੋ ਕੱਲ੍ਹ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵਾਰਦਾਤ ਹੁੰਦੀ ਹੈ, ਕਿਸੇ ਵੀ ਤਰ੍ਹਾਂ ਦੀ, ਚਾਹੇ ਮੁੰਡਾ ਹੈ ਚਾਹੇ ਕੁੜੀ ਹੈ, ਗੱਲਬਾਤ ਹੁੰਦੀ ਆ, ਤਾਂ ਮੂਹਰੇ ਹੋ ਕੇ ਸਮਾਜ ਪ੍ਰਤੀ ਲੜ ਸਕਣ। ਲੜਨਗੇ ਤਾਂ ਅਗਰ ਆਪ ਨੂੰ ਕੁਛ ਆਉਂਦਾ ਹੋਊਗਾ। ਸੋ ਬੱਚਿਆਂ ਨੂੰ ਵੱਧ ਤੋਂ ਵੱਧ ਗੇਮ ਦੇ ਵਿੱਚ ਪਾਓ, ਉੱਥੇ ਫ੍ਰੀ ਆਫ ਕਾਸਟ ਜਿਹੜੀ ਟ੍ਰੇਨਿੰਗ ਦਿੱਤੀ ਜਾਂਦੀ ਆ। ਔਰ ਵੀਡੀਓ ਬਣਾਉਣ ਦਾ ਮਕਸਦ ਸਭ ਤੋਂ ਵੱਡੀ ਗੱਲ ਅੱਜ ਇਹੀ ਸੀਗੀ, ਬਸ 1 ਮਿੰਟ ਦਾ ਟਾਈਮ ਹੋਰ ਦੇ ਦਿਓ। ਉੱਥੇ ਪੰਜ ਬੱਚਿਆਂ ਦੀ ਆਪਣੇ ਕੋਲ ਲਿਸਟ ਆਈ ਆ, ਜੋ ਕਿ ਬਹੁਤ ਹੀ ਗਰੀਬ ਲੋੜਵੰਦ ਪਰਿਵਾਰ ਤੋਂ ਸੰਬੰਧ ਰੱਖਦੇ ਨੇ। ਕਹਿਣ ਦਾ ਭਾਵ ਵੀ ਲੋੜਵੰਦ ਪਰਿਵਾਰ ਨੇ ਔਰ ਉਹਨਾਂ ਦੀ ਇਨਕੁਆਇਰੀ ਵੀ ਅਸੀਂ ਕਰ ਚੁੱਕੇ ਹਾਂ। ਸੋ ਮੈਂ ਤੁਹਾਡੇ ਚਰਨਾਂ 'ਚ ਹੱਥ ਜੋੜ ਕੇ ਬੇਨਤੀ ਕਰਦਾ, ਉਹਨਾਂ ਕੋਲ ਕਰਾਟੇ ਖੇਡਣ ਦੇ ਲਈ ਜੋ ਹੱਥਾਂ ਦੇ ਵਿੱਚ ਗਲਵਜ਼ ਪਾਉਣੇ ਹੁੰਦੇ ਨੇ, ਉਹ ਵਿਚਾਰਿਆਂ ਕੋਲ ਉਹ ਵੀ ਲੈਣ ਦੇ ਪੈਸੇ ਹੈ ਨਹੀਂ ਗੇ ਬਾਈ। ਸੋ ਜੇ ਪਰਮਾਤਮਾ ਨੇ ਅੱਜ ਤੁਹਾਡੀ ਬਾਂਹ ਫੜੀ ਹੋਈ ਹੈ, ਤੁਸੀਂ ਆਪਣੇ ਘਰੇ ਚੰਗੀ ਰੋਟੀ ਖਾਂਦੇ ਹੋ, ਤਾਂ ਜ਼ਰੂਰ ਇਹ ਬੱਚਿਆਂ ਦਾ ਸਾਥ ਦਿਓ। ਪੰਜ ਬੱਚੇ ਨੇ ਔਰ 700-800 ਰੁਪਏ ਦਾ ਪੇਅਰ ਆ, ਅਸੀਂ ਉਹ ਵੀ ਪਤਾ ਕਰਵਾਇਆ। ਔਰ ਤੁਸੀਂ ਸਭ ਤੋਂ ਵੱਡੀ ਗੱਲ, ਕਿਸੇ ਨੂੰ ਕੋਈ ਪੈਸਾ ਨਹੀਂ ਦੇਣਾ ਹੈ, ਤੁਸੀਂ ਕਿਸੇ ਨੂੰ ਵੀ ਕੋਈ ਪੈਸਾ ਨਹੀਂ ਦੇਣਾ ਹੈਗਾ। ਤੁਸੀਂ ਸਿੱਧਾ ਆਪ ਆ ਕੇ ਸਕੂਲ ਦੇ ਵਿੱਚ ਤੁਸੀਂ ਉੱਥੇ ਵੀ ਬੱਚਿਆਂ ਨੂੰ ਦੇ ਸਕਦੇ ਹੋ। ਅਗਰ ਤੁਸੀਂ ਨਹੀਂ ਸੇਵਾ ਕਰ ਸਕਦੇ ਤਾਂ ਤੁਸੀਂ ਘਰੇ ਬਹਿ ਕੇ ਵੀ ਆਪਣਾ ਯੋਗਦਾਨ ਪਾ ਸਕਦੇ ਹੋ। ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਓ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਤੁਹਾਨੂੰ ਵੀ ਨਹੀਂ ਪਤਾ ਲੱਗਣਾ ਵੀ ਕਿੱਥੋਂ ਸੇਵਾ ਹੋ ਗਈ, ਕਿਉਂਕਿ ਜਦੋਂ ਵੀਡੀਓ ਸ਼ੇਅਰ ਹੁੰਦੀ ਹੈ, ਅੱਗੇ ਤੋਂ ਅੱਗੇ ਕਿਸੇ ਰੱਬ ਰੂਪੀ ਬੰਦੇ ਕੋਲ ਵੀਡੀਓ ਪਹੁੰਚ ਜਾਂਦੀ ਹੈ, ਤਾਂ ਪਤਾ ਹੀ ਨਹੀਂ ਇਹ ਕਿੱਥੋਂ ਸੇਵਾ ਹੋ ਜਾਣੀ ਆ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਇਸ ਤਰ੍ਹਾਂ ਦੇ ਬੱਚਿਆਂ ਦਾ ਸਾਥ ਦਿਆ ਕਰੋ ਜਿਹੜਾ ਕੁਝ ਬਣਨ ਵਾਲੇ ਨੇ। ਔਰ ਸਭ ਤੋਂ ਵੱਡੀ ਗੱਲ, ਬੱਚੇ ਬਹੁਤ ਮਿਹਨਤੀ ਨੇ, ਪੜ੍ਹਾਈ ਦੇ ਵਿੱਚ ਵੀ ਠੀਕ ਨੇ। ਔਰ ਇਹੀ ਆਉਣ ਵਾਲੇ ਟਾਈਮ ਦੇ ਵਿੱਚ ਜਿੱਦਾਂ ਤਰੁਣ ਸ਼ਰਮਾ ਨੇ ਆਪਣੇ ਸ਼ਹਿਰ ਦਾ, ਆਪਣੇ ਪੰਜਾਬ ਦਾ, ਆਪਣੇ ਦੇਸ਼ ਦਾ ਨਾਮ ਰੋਸ਼ਨ ਕਰਿਆ, ਆਉਣ ਵਾਲੇ ਟਾਈਮ ਦੇ ਵਿੱਚ ਆਹ ਬੱਚੇ ਵੀ ਉਸੇ ਤਰ੍ਹਾਂ ਹੀ ਆਪਣੇ ਸ਼ਹਿਰ ਦਾ, ਆਪਣੇ ਘਰਦਿਆਂ ਦਾ, ਆਪਣੇ ਪੰਜਾਬ ਦਾ, ਦੇਸ਼ ਦਾ ਨਾਮ ਰੋਸ਼ਨ ਕਰਨਗੇ। ਸੋ ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਔਰ ਜੇ ਚਾਰ ਚਾਰ ਜਣੇ ਰਲ ਕੇ ਵੀ ਇੱਕ ਇੱਕ ਬੱਚੇ ਨੂੰ ਲੈ ਕੇ ਦੇਣ ਲੱਗੇ, ਪੰਜ ਬੱਚੇ ਬਈ ਕੁਝ ਵੀ ਨਹੀਂ ਹੁੰਦੇ ਹੈਗੇ। ਸੋ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਜੋ ਆਪਾਂ ਇਹ ਬੱਚਿਆਂ ਦੇ ਮਾੜੇ ਟਾਈਮ ਵਿੱਚ ਨਾਲ ਖੜ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।